ਕੀ ਹਾਲ ਹੈ ਬਾਈ?
ਉਹ ਬੱਲੇ ਵਾਹ ਵੀ ਕਰਮ, ਹੋਰ ਕਿਵੇਂ ਹੋ?
ਹੋਰ ਸੁਣਾਓ ਕਿੱਦਾਂ?
ਠੀਕ ਹੋ?
ਵਾਹ ਵਧੀਆ ਵਧੀਆ।
ਆ ਜਾਓ, ਆ ਜਾਓ,
ਮੈਂ ਕਿਹਾ ਅੱਜ ਵਿਹਲਾ ਟਾਈਮ ਸੀ, ਬਾਈ ਵੱਲੋਂ ਬਾਈ ਅੱਜ।
ਆ ਜਾਓ, ਆ ਜਾਓ ਜ਼ਰੂਰ
ਹਾਂਜੀ ਹਾਂਜੀ ਹਾਂਜੀ। ਹੋਰ ਆਜੋ ਬੈਠੋ।
ਬੈਠੋ। ਹੋਰ ਬਾਈ ਹੁਣੀ ਗਏ ਹੋਏ ਸੀ, ਅੱਜ ਮੈਂ ਇਕੱਲਾ ਹੀ ਸੀਗਾ।
ਅੱਛਾ ਅੱਛਾ ਅੱਛਾ।
ਹੂੰ, ਹੋਰ ਕੀ ਲਓਗੇ?
ਮੈਂ ਬਸ ਕੁਛ ਨਹੀਂ, ਆਪਾਂ ਤਾਂ ਬਸ ਗੱਲਾਂ ਹੀ ਕਰ ਲਈਏ।
ਪਾਣੀ ਪੂਣੀ ਲਿਆਵਾਂ? ਪਾਣੀ ਤਾਂ ਲੈ ਲਓ ਪਾਣੀ ਲੈ ਕੇ ਆਉਂਦਾ ਮੈਂ।
ਪਾਣੀ? ਹਾਂਜੀ, ਮੈਂ ਪਾਣੀ ਪੀ ਲਵਾਂਗਾ। ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ। ਅੱਜ ਇਹ ਬੜਾ ਖੁਸ਼ ਲੱਗਦਾ, ਇਹ ਚੱਕਰ ਹੈ, ਅੱਜ ਪਤਾ ਕਰਦੇ ਆ ਕੀ ਚੱਕਰ ਆ।
ਗਰਮ ਪਾਣੀ ਪੀ ਲੈ।
ਲਿਆ ਬਾਈ, ਧੰਨਵਾਦ ਤੁਹਾਡਾ।
ਹੋਰ ਕਰਮ, ਕੰਮ ਕਾਰ ਕਿਵੇਂ ਆ?
ਕੰਮ ਕਰ ਬਾਈ ਸੈੱਟ ਆ ਪੂਰਾ ਚੱਲੀ ਜਾਂਦਾ, ਕਿਰਪਾ ਦੀ।
ਚੱਲ ਸ਼ੁਕਰ ਆ।
ਹੋਰ ਤੁਸੀਂ ਤੁਸੀਂ ਸੁਣਾਓ, ਹੋਰ ਮਾਲ ਪੱਤਾ ਮਿਲ ਜਾਂਦਾ ਤੁਹਾਨੂੰ?
ਮਾਲ ਹਾਂ ਬਹੁਤ ਵਧੀਆ ਮਾਲ, ਸਵੇਰੇ ਇੱਕ ਕਾਰਡ ਲਾਈਦਾ, ਸਾਰਾ ਦਿਨ ਕਾਰਡੋ ਫੁੱਲਾਂ ਦੀ ਰਹਿੰਦੀ ਆ।
ਹੂੰ ਹੂੰ ਕਿਆ ਬਾਤ ਆ ਬਈ, ਕਿਆ ਬਾਤ ਆ, ਕਿਆ ਬਾਤ ਆ। ਹੋਰ ਅੱਜ ਬੜੇ ਤੁਸੀਂ ਤਿਆਰ ਸ਼ਿਆਰ ਹੋ ਕੇ ਬੈਠੇ ਹੋ, ਪੱਗ ਪੁੱਗ ਬੰਨੀ ਅੱਜ, ਕੀ ਚੱਕਰ ਕੀ ਆ?
ਗੱਲ ਹੀ ਇਹੋ ਜਿਹੀ ਆ ਕਰਮ, ਤੈਨੂੰ ਛੇਤੀ ਹੁਣ ਵਿਆਹ ਦਿਖਾਉਣਾ।
ਹਾਂ ਹਾਂ। ਅੱਛਾ ਅੱਛਾ।
ਹਾਂ, ਆਪਾਂ ਦੋ ਮਾਸੀ ਨੇ ਨਾ ਰਿਸ਼ਤੇ ਦੀ ਗੱਲ ਚਲਾ ਲਈ ਆ।
ਉਹ ਬਾਈ ਬੱਲੇ, ਇਹ ਤਾਂ ਵਧਾਈਆਂ ਵਾਲੀ ਗੱਲ ਹੋ ਗਈ ਬਾਈ।
ਹਾਂ ਹਾਂ ਹਾਂ, ਤੈਨੂੰ ਮੈਂ ਮੂੰਹ ਮਿੱਠਾ ਕਰਾਉਂਦਾ ਹੁਣ।
ਬਾਈ ਕਿਆ ਬਾਤ ਆ। ਹਾਂ ਹਾਂ, ਜ਼ਰੂਰ ਜ਼ਰੂਰ, ਅੱਜ ਤਾਂ ਮੈਂ ਮੂੰਹ ਮਿੱਠਾ ਕਰਕੇ ਜਾਵਾਂਗੇ। ਕਮਾਲ ਹੋ ਗਈ ਯਾਰ, ਇਹਨੂੰ ਕਿਹਨੇ ਕੁੜੀ ਦੇ ਦਿੱਤੀ ਯਾਰ? ਅਸੀਂ ਤਾਂ ਕੰਮ ਕਾਰ ਵਾਲੇ ਬੰਦੇ ਆ, ਸਾਨੂੰ ਇੱਕ ਇੱਕ ਨਹੀਂ ਰਿਸ਼ਤਾ ਹੁੰਦਾ, ਇਹ ਤਾਂ ਦੂਜੀ ਵਾਰੀ ਘੋੜੀ ਚੜ੍ਹਨ ਨੂੰ ਫਿਰਦਾ।
ਵੀ ਕਰਮ ਕਰ ਮੂੰਹ ਮਿੱਠਾ।
ਲਿਆਓ ਵੀ, ਅੱਜ ਤਾਂ ਖਬਰ ਹੀ ਤੁਸੀਂ ਬੜੀ ਵਧੀਆ ਸੁਣਾਈ ਆ। ਥੋੜਾ ਜਿਹਾ ਹੀ ਖਾਣਾ ਬਾਈ, ਧੰਨਵਾਦ। ਹੋਰ ਬਾਈ ਫਿਰ ਕੁੜੀ ਕਿੱਥੋਂ ਦੀ ਆ?
ਉਹ ਕਰਮ ਉਹ ਤਾਂ ਮਾਸੀ ਕਰਾ ਰਹੀ ਆ, ਮੈਨੂੰ ਲੱਗਦਾ ਫਰੀਦਕੋਟ ਤੋਂ ਨੇ ਉਹ। ਇਹ ਤਾਂ ਮਾਸੀ ਨੇ ਹਿੰਮਤ ਕਰ ਲਈ ਬਸ।
ਅੱਛਾ, ਚਲੋ ਬਹੁਤ ਵਧੀਆ ਗੱਲ ਆ ਯਾਰ, ਇਹ ਤਾਂ ਬਹੁਤ ਵਧੀਆ ਗੱਲ ਆ।
ਹਾਂ ਬਾ ਹੁਣ ਤਾਂ ਕਰਮ ਪ੍ਰਮਾਤਮਾ ਦੀ ਡੋਰਾਂ ਨੇ, ਕਿਉਂਕਿ ਤੈਨੂੰ ਪਤਾ ਮੇਰੀ ਭਰਜਾਈ ਮੇਰਾ ਰਿਸ਼ਤਾ ਨਹੀਂ ਹੋਣ ਦਿੰਦੀ।
ਵਧੀਆ ਬਾਈ। ਹੂੰ ਹੂੰ
ਹੁਣ ਪ੍ਰਮਾਤਮਾ ਕਰਕੇ ਮੇਰਾ ਰਿਸ਼ਤਾ ਸਿਰੇ ਚੜ੍ਹ ਜਾਵੇ ਬਸ ਕਿਸੇ ਲੋਟ।
ਹੋ ਜਾਣਾ ਬਾਈ, ਹੋ ਜਾਣਾ। ਹੂੰ ਚੱਲ ਠੀਕ ਆ ਬਾਈ, ਫਿਰ ਮੈਂ ਚੱਲਾਂ, ਮੈਂ ਕੰਮ ਕਰ ਦੇਖਣਾ।
ਚੱਲ ਠੀਕ ਆ, ਚਾਹ ਨਹੀਂ ਪੀਣੀ ਫਿਰ ਘੁੱਟ?
ਨਾ ਨਾ ਬਾਈ ਬਸ, ਫਿਰ ਬੰਦੇ ਪਿੱਛੋਂ ਕੰਮ ਨਹੀਂ ਕਰਦੇ।
ਚੱਲ ਠੀਕ ਆ।
ਤੈਨੂੰ ਫਿਰ ਬਹੁਤ ਵਧਾਈਆਂ ਹੋ ਗਿਆ ਫਿਰ ਤਾਂ।
ਹੂੰ ਹਾਂ, ਤੂੰ ਵੀ ਵਧੇ।
ਆਹੋ ਆਹੋ ਆਹੋ। ਚੱਲ ਠੀਕ ਆ ਬਾਈ, ਚੰਗਾ ਫਿਰ।
ਓਕੇ।
ਓਕੇ, ਮਿਲਦੇ। ਓਕੇ। ਫਰੀਦਕੋਟ ਤਾਂ ਵੀ ਮੇਰੇ ਮਾਮੇ ਮਾਮੇ ਰਹਿੰਦੇ ਆ, ਮੈਂ ਨਾ ਉਹਨਾਂ ਨੂੰ ਫੋਨ ਲਾਉਣਾ, ਇਹਦਾ ਮੈਂ ਰਿਸ਼ਤਾ ਸਿਰੇ ਚੜਾ ਆਨਾ ਇਹਦਾ ਮੈਂ। ਕੋਈ ਨਹੀਂ, ਕਰਦੇ ਆ ਇਹਦਾ।
ਮਾਮੀ ਸਤਿ ਸ੍ਰੀ ਅਕਾਲ, ਹੋਰ ਤਗੜੇ ਜੇ?
ਹਾਂ, ਠੀਕ ਠਾਕ ਕਰਮ, ਹੋਰ ਕਿਵੇਂ ਆ? ਘਰੇ ਸਾਰੇ ਠੀਕ ਆ? ਹਾਂ, ਅੱਜ ਤੇਰਾ ਕਿਵੇਂ ਦਿਲ ਕੀਤਾ ਫੋਨ ਕਰਨ ਨੂੰ? ਮੈਂ ਤਾਂ ਕਿਹਾ ਭੁੱਲ ਭੁੱਲ ਗਏ ਸਾਨੂੰ।
ਹਾਂਜੀ ਹਾਂਜੀ ਹਾਂਜੀ। ਅੱਛਾ, ਮੈਂ ਤੁਹਾਨੂੰ ਫੋਨ ਕੀਤਾ ਸੀ, ਉਹ ਆਪਣੇ ਭੋਲੇ ਦੀ ਕੁੜੀ ਦਾ ਰਿਸ਼ਤਾ ਕਿਤੇ ਨਿਊਜ਼ੀਲੈਂਡ ਹੋਣ ਲੱਗਾ।
ਹਾਂ ਕਰਮ, ਮੈਂ ਸੁਣਿਆ ਗੱਲ ਤਾਂ ਮਾੜੀ ਜੀ ਕਿਸੇ ਤੋਂ ਵੀ ਭੋਲੇ ਕੀ ਕੁੜੀ ਦਾ ਰਿਸ਼ਤਾ, ਉਹ ਮੁੰਡਾ ਨਾ ਨਿਊਜ਼ੀਲੈਂਡ ਆ ਸ਼ਾਇਦ, ਰਾਜ, ਹਾਂ, ਉਹਦੇ ਨਾਲ ਰਿਸ਼ਤੇ ਦੀ ਗੱਲ ਜੀ ਸੁਣੀ ਆ ਮੈਂ ਥੋੜੀ ਜੀ।
ਹਾਂਜੀ ਹਾਂਜੀ ਮਾਮੀ ਜੀ, ਨਹੀਂ ਮੇਰਾ ਫਰੈਂਡ ਹੀ ਹੈਗਾ ਉਹ ਇੱਥੇ। ਹਾਂਜੀ, ਨਹੀਂ ਮੈਂ ਤਾਂ ਤੁਹਾਨੂੰ ਤਾਂ ਕਹਿੰਦਾ ਸੀ ਕਿ ਵੀ ਭੋਲੇ ਉਹਨਾਂ ਨੇ ਆਪਣੀ ਕੁੜੀ ਇਨ- ਇਹਨੂੰ ਦੇ ਕੇ ਡੋਬਣੀ ਥੋੜੀ ਨਾ ਹੁਣ ਮਾਮੀ। ਹਾਂਜੀ, ਆਹੋ, ਪਹਿਲੇ ਵੀ ਇਹਦਾ ਵਿਆਹ ਹੋਇਆ ਸੀ, ਉਹ ਉਹ ਕੁੜੀ ਵੀ ਇਹਨੂੰ ਇਸ ਇਸੀ ਗੱਲੋਂ ਕਰਕੇ ਛੱਡ ਗਈ। ਨਹੀਂ, ਤੁਸੀਂ ਨਾ ਉਹਨਾਂ ਦੇ ਘਰੇ ਜਾ ਜਾ ਆ ਕੇ ਆਇਓ, ਉਹਨਾਂ ਨੂੰ ਕਿਹੋ ਕਿ ਵੀ ਆਪਣੀ ਕੁੜੀ ਕਿਉਂ ਤੁਸੀਂ ਡੋਬਣ ਲੱਗੇ ਹੋ ਇੱਥੇ। ਹਾਂਜੀ ਹਾਂਜੀ, ਮੇਰਾ ਨਾਮ ਨਾ ਲਿਓ ਤੁਸੀਂ ਬਸ। ਪੱਤੇ ਦਾਰੂ ਦੂਰੂ ਸਭ ਕੁਝ ਕਰਦਾ ਹੈ ਮਾਮੀ। ਹਾਂਜੀ।
ਅੱਛਾ, ਉਹ ਨਸ਼ੇ ਕਰਦਾ? ਉਹ ਤਾਂ ਕਹਿੰਦੇ ਪਰਿਵਾਰ ਹੀ ਬਹੁਤ ਵਧੀਆ। ਅੱਛਾ, ਚਲੋ ਕੋਈ ਨਾ, ਫਿਰ ਮੈਂ ਦੇਖੂੰਗੀ ਉਹਨਾਂ ਦੇ ਘਰੇ ਜਾ ਕੇ, ਹਨਾ, ਪਤਾ ਲਵਾਂਗੀ ਕੀ ਹਿਸਾਬ ਕਿਤਾਬ ਆ। ਫਿਰ ਅਗਲਾ ਕਹਿੰਦਾ ਪਤਾ ਨਹੀਂ ਭਾਨੀ ਮਾਰਦੇ ਆ, ਹਨਾ, ਵੀ ਜਰਦੇ ਨਹੀਂ। ਮੈਂ ਦੇਖਦੀ ਆ ਕੋਈ ਨਾ।
ਰਣਵੀਰ, ਤੇਰਾ ਦਿਨ ਕਿਵੇਂ ਰਿਹਾ ਅੱਜ?
ਦਿਨ ਵਧੀਆ ਸੀ, ਥੋੜਾ ਜਿਹਾ ਠੀਕ ਸੀ, ਵਧੀਆ ਸੀ, ਸਾਰਾ ਸੈੱਟ ਸੀਗਾ।
ਆਪਣਾ ਵਧੀਆ ਨਾ ਘਾਹ ਵੀ ਅੱਜ ਭਾਈ ਆ ਕੇ ਕੱਟ ਗਿਆ, ਭਾਈ ਆਇਆ ਸੀ ਨਾ।
ਹਾਂ, ਸੋਹਣਾ ਬਣ ਗਿਆ ਹਾਂ।
ਹੂੰ, ਤੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਹੋਇਆ?
ਤੇ ਮਾਸੀ ਦੇਖ ਲੈ ਹਟਦੀ ਨਹੀਂ ਹੈਗੀ।
ਕਿਉਂ, ਕੀ ਹੋ ਗਿਆ ਹੁਣ?
ਮਾਸੀ ਕਹਿੰਦੀ ਹੈ ਨਵਰਾਜ ਦਾ ਰਿਸ਼ਤਾ ਕਰਦੀ ਹੈ ਵੀ।
ਤੇ ਕੋਈ ਨਹੀਂ, ਚੱਲ ਹੋ ਲੈਂਦੇ, ਫਿਰ ਕੀ ਹੋ ਗਿਆ, ਉਹਦਾ ਵੀ ਘਰ ਵਸ ਜੂਗਾ।
ਹੂੰ, ਮੈਂ ਨਹੀਂ ਸਿਰੇ ਚੜਨ ਦੇਣਾ ਹੈਗਾ।
ਉਹ ਰਹਿਣ ਦੇ, ਕੁਛ ਨਹੀਂ ਹੁੰਦਾ, ਆਈ ਨਹੀਂ ਕਰੀਦਾ ਹੁੰਦਾ, ਕੋਈ ਚੱਕਰ ਨਹੀਂ ਗਾ, ਹੋ ਜਾਂਦੇ।
ਹੂੰ, ਤੈਨੂੰ ਪਤਾ ਤਾਂ ਹੈਗਾ ਵਾ ਫਿਰ, ਉਹਨੇ ਪਹਿਲੀ ਤਾਂ ਰੱਖੀ ਨਹੀਂ ਹੈਗੀ, ਦੂਜੀ ਨੂੰ ਚੰਦ ਚਾੜ ਦੂਗਾ ਉਹ।
ਚੱਲ ਕੋਈ ਨਹੀਂ, ਕੀ ਪਤਾ ਐਤਕੀ ਸੈੱਟ ਹੀ ਹੋ ਜੇ, ਕੀ ਪਤਾ ਨਸ਼ਾ ਪੱਤਾ ਕਰਨਾ ਹੀ ਛੱਡ ਜੇ ਉਹ।
ਨਹੀਂ ਨਹੀਂ, ਆਪਣੀ ਪਤਾ ਗੱਲ ਕੀ ਹੈ ਵਿੱਚ ਵਾਲੀ, ਤੇ ਆਪਣੀ ਹਨਾ ਜਿਹੜੀ ਜ਼ਮੀਨ ਆ ਉਹ ਵੰਡੀ ਜਾਣੀ ਆ।
ਹਾਂ, ਕੋਈ ਨਹੀਂ, ਫਿਰ ਕੀ ਹੁੰਦਾ, ਕੁਛ ਨਹੀਂ ਹੁੰਦਾ।
ਨਹੀਂ, ਗੁੰਤਾਜ ਨੂੰ ਅੱਧੀ ਰਹਿ ਜਾਣੀ ਆ।
ਉਹ ਨਹੀਂ ਨਹੀਂ, ਉਹ ਕੋਈ ਨਹੀਂ, ਆਪੇ ਸੈੱਟ ਹੋ ਜਾਣਾ, ਜਿੰਨਾ ਕਿਸਮਤ ਚ ਲਿਖਿਆ ਉਹਨਾਂ ਮਿਲ ਹੀ ਜਾਣਾ, ਕੋਈ ਚੱਕਰ ਨਹੀਂ।
ਤੂੰ ਨਹੀਂ ਫਿਰ ਕੁਛ ਕਰਨਾ, ਮੈਂ ਹੀ ਕਰਮ ਨੂੰ ਫੋਨ ਕਰਦੀ ਆ। ਹੈਲੋ ਕਰਮ, ਕਿਵੇਂ ਆ? ਐਵੇਂ ਕਰ, ਇਹਦਾ ਆਪਾਂ ਰਿਸ਼ਤਾ ਸਿਰੇ ਨਹੀਂ ਚੜਨ ਦੇਣਾ, ਭਾਨੀ ਭੁੰਨੀ ਮਾਰ।
ਨਹੀਂ ਭਾਬੀ, ਮੇਰੇ ਰਿਸ਼ਤੇਦਾਰ ਹੈਗੇ ਆ ਉੱਥੇ ਫਰੀਦਕੋਟ ਤੇ ਮੈਂ ਉਹਨਾਂ ਨੂੰ ਆਲਰੇਡੀ ਫੋਨ ਕਰ ਚੁੱਕਾ ਤੇ ਭਾਨੀ ਵੱਜ ਗਈ ਆ ਤੇ ਇਹਦਾ ਰਿਸ਼ਤਾ ਸਿਰੇ ਨਹੀਂ ਚੜਦਾ ਹੁਣ। ਨਹੀਂ ਭਾਬੀ, ਤੁਸੀਂ ਟੈਨਸ਼ਨ ਨਾ ਲਓ, ਭਾਨੀ ਵੱਜ ਗਈ, ਰਿਸ਼ਤਾ ਟੁੱਟ ਗਿਆ ਬਸ।
ਉਹਦਾ ਮਾਸੀ ਦਾ ਫੋਨ ਆ। ਮਾਸੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਨਵਰਾਜ, ਹੋਰ ਕਿਵੇਂ ਆ? ਘਰੇ ਸਾਰੇ ਠੀਕ ਆ?
ਕੀ ਕਰਦਾ ਸੀ? ਘਰੇ ਆ ਕਿ ਬਾਹਰ? ਅੱਛਾ, ਤੇ ਹੋਰ ਘਰੇ ਕੌਣ ਆ?
ਹਾਂ ਹਾਂ ਮਾਸੀ, ਘਰ ਹੀ ਆ ਮੈਂ। ਹਾਂ, ਉਹ ਤਾਂ ਗਏ ਹੋਏ ਨੇ। ਹਾਂ।
ਅੱਛਾ, ਗਏ ਵੇ ਆ। ਤਾਂ ਕੋਈ ਨਹੀਂ, ਫਿਰ ਮੈਂ ਨਾ ਕੱਲ ਨੂੰ ਆਉਣੀ ਆ ਤੇਰੇ ਕੋਲੇ, ਮੈਨੂੰ ਜ਼ਰੂਰੀ ਕੰਮ ਆ ਥੋੜਾ ਜਿਹਾ। ਠੀਕ ਆ, ਮੈਂ ਕੱਲ ਨੂੰ ਆਉਂਗੀ। ਹਾਂ ਹਾਂ, ਠੀਕ ਆ, ਸਾਰੇ ਠੀਕ ਆ।
ਚੱਲ ਠੀਕ ਆ ਫਿਰ, ਠੀਕ ਆ। ਮੈਨੂੰ ਲੱਗਦਾ ਮਾਸੀ ਨੇ ਕੋਕੇ ਜੜ ਤੇ ਰਿਸ਼ਤੇ ਵਾਲੀ ਗੱਲ ਬਣ ਗਈ। ਮਾਸੀ ਆ ਗਈ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਹੋਰ ਨਵਰਾਜ ਕਿਵੇਂ ਆ?
ਹੋਰ ਠੀਕ ਆ? ਵਧੀਆ ਵਧੀਆ। ਮਾਸੀ ਠੀਕ ਆ?
ਹਾਂ, ਵਧੀਆ ਸਾਰੇ ਵਧੀਆ।
ਚਲੋ।
ਹੋਰ ਨਵਰਾਜ ਹੈ ਨਹੀਂ ਘਰੇ ਫਿਰ ਅੱਜ ਕੋਈ ਹੈ?
ਹਾਂਜੀ, ਉਹ ਗਏ ਹੋਏ ਨੇ ਮੱਝਾਂ ਨੂੰ ਪਤਾ ਦੱਸਣਾ ਉਹਨਾਂ ਨੇ ਕੀ ਆ।
ਤੇ ਕਦੋਂ ਆਉਣਾ ਦੱਸਿਆ ਨੀ ਇਹਨਾਂ ਨੇ ਕੁਛ? ਹੂੰ।
ਮਾਸੀ, ਪਾਣੀ ਲਿਆਵਾਂਗੇ, ਚਾਹ ਪੀਏਗੀ?
ਨਹੀਂ ਚੱਲ, ਪੀਣਾ ਤਾਂ ਮੈਂ ਕੁਛ ਨੀ ਗਾ, ਅੱਜ ਤਾਂ ਮੇਰਾ ਦਿਲ ਹੀ ਨਹੀਂ ਕਰਦਾ।
ਚੱਲ ਜੇ ਚਾਹ ਨਹੀਂ ਪੀਣੀ ਮਾਸੀ, ਮੈਂ ਪਾਣੀ ਲਿਆਉਣਾ।
ਹਾਂ ਚੱਲ ਪਾਣੀ ਘੁੱਟ ਪੀ ਨਵਰਾਜ, ਮੈਂ ਮੁੜਨਾ ਹੀ ਆ। ਲੈ ਦੇਖ ਲੈ ਇਹਦੇ ਕੰਮ, ਉਹੀ ਕੰਮ ਕਰਤਾ। ਹੁਣ ਮੈਂ ਦੱਸ ਨਾ ਇਹਨੂੰ ਹਾਂ ਜੋਗੀ ਨਾ ਨਾ ਜੋਗੀ। ਤੂੰ ਹੁਣ ਪਾਣੀ ਲੈ ਤੇ ਪਾਣੀ ਪੀਤਾ ਹੀ ਆ ਮੇਰਾ, ਬਹੁਤ ਪਿਆਤਾ ਪਾਣੀ ਤੁਸੀਂ ਮੈਨੂੰ ਨਵਰਾਜ।
ਕੀ ਹੋ ਗਿਆ ਮਾਸੀ ਹੁਣ?
ਹਾਂ, ਤੂੰ ਤਾਂ ਮੇਰੇ ਸਿਰ ਖੇ ਪਵਾਤੀ, ਸਵਾਹ ਪਵਾਤੀ ਸਵਾਰ ਕੇ।
ਮੈਂ ਕੀ ਗੱਲ ਹੋ ਗਈ ਮਾਸੀ?
ਤੈਨੂੰ ਮੈਂ ਕਿਹਾ ਸੀ ਕਿਸੇ ਕੋਲੇ ਗੱਲ ਨਹੀਂ ਕਰਨੀ, ਤੂੰ ਕਿਹਦੇ ਕੋਲੇ ਗੱਲ ਕੀਤੀ? ਮੈਂ ਤਾਂ ਕਿਹਾ ਸੀ ਆਪਾਂ ਘਰ ਦੇ ਘਰ ਦੇ ਵਿਆਹ ਲਿਆਵਾਂਗੇ, ਭਾਨੀ ਵੱਜ ਗਈ, ਅਗਲੇ ਤਾਂ ਜਵਾਬ ਦੇ ਗਏ ਆ।
ਨਹੀਂ, ਕਿਹਨੇ ਮਾਰੀ ਇਹ? ਮੈਂ ਤਾਂ ਕਿਸੇ ਕੋਲ ਗੱਲ ਕੀਤੀ ਨਹੀਂ ਮਾਸੀ।
ਤੇ ਫਿਰ ਗੱਲ ਆਪੇ ਹੀ ਗਾਂਹ ਜਾਵੜੀ, ਜੇ ਗੱਲ ਕਰਦੇ ਆ ਤਾਂ ਬਾਹਰ ਜਾਂਦੀ ਗੱਲ।
ਉਹਦਾ ਕਰਮ ਕੋਲ ਹੀ ਮੈਂ ਗੱਲ ਕੀਤੀ ਸੀ, ਹੋਰ ਕਿਸੇ ਕੋਲ ਨਹੀਂ ਕੀਤੀ।
ਆਹ ਦੇਖ, ਆਹ ਤੇਰੀ ਵੀਡੀਓ ਵਾਇਰਲ ਹੋਈ ਵੀ ਆ, ਦੇਖਦੀ ਆ ਨਾ?
ਕਿਹੜੀ ਵੀਡੀਓ?
ਆਹ ਤੂੰ ਖਾਂਦੇ ਪੀਂਦੇ ਦੀ। ਤੈਨੂੰ ਐ ਨਹੀਂ, ਮੈਨੂੰ ਤੇਰੇ ਤੇ ਇਹ ਉਮੀਦ ਨਹੀਂ ਸੀ। ਮੈਂ ਛੋਟੇ ਤੇ ਮੈਂ ਛੋਟੇ ਤੇ ਯਕੀਨ ਨਹੀਂ ਸੀ ਕਰਦੀ, ਪਰ ਤੂੰ ਉਹੀ ਕੰਮ ਕਰਤਾ।
ਇਹ ਤਾਂ ਮਾਸੀ ਮੈਂ ਤੇ ਕਰਮ ਗਏ ਸੀ ਪਾਰਟੀ ਤੇ ਬਸ।
ਆਹ ਤੇਰੀ ਵੀਡੀਓ ਵਾਇਰਲ ਹੋਈ ਵੀ ਆ।
ਮਾਸੀ, ਇਹ ਕਰਮ ਨਹੀਂ ਕੀਤਾ ਇਹ ਕੰਮ, ਮੈਂ ਉਹਦੇ ਬਿਨਾਂ ਹੋਰ ਕਿਸੇ ਕੋਲ ਨਹੀਂ ਗੱਲ ਕੀਤੀ।
ਮੈਨੂੰ ਨਹੀਂ ਪਤਾ ਕਿਹਨੇ ਕੀਤਾ, ਮੈਂ ਤਾਂ ਸ਼ੱਕ ਮੈਂ ਤਾਂ ਛੋਟੇ ਤੇ ਕਰਦੀ ਸੀ, ਜਸਪ੍ਰੀਤ ਤੇ ਕਰਦੀ ਸੀ ਵੀ ਇਹਨਾਂ ਨੇ ਇਹ ਕੰਮ ਕਰਤਾ, ਪਰ ਉਹਨਾਂ ਨੇ ਨਹੀਂ
ਮਾਸੀ, ਮੈਂ ਤਾਂ ਛੱਡਤਾ ਸੀ ਸਾਰਾ ਕੁਝ, ਛੱਡਤਾ ਸਾਰਾ ਕੁਝ ਛੱਡਤਾ ਮਾਸੀ ਮੈਂ।
ਕੁਛ ਨਹੀਂ ਛੱਡਿਆ। ਆ ਐਵੇਂ ਤਾਂ ਨਹੀਂ ਅਗਲਿਆਂ ਨੇ ਮੈਨੂੰ ਵੀਡੀਓ ਦਿਖਾਤੀ। ਆ ਤੇਰੇ ਸਾਹਮਣੇ ਸ਼ੀਸ਼ਾ ਤੇਰੇ ਸਾਹਮਣੇ ਹੀ ਆ ਨਾ, ਆ ਸ਼ੀਸ਼ਾ ਤੇਰੇ ਸਾਹਮਣੇ।
ਇਹ ਕਰਮ ਨੇ ਕੀਤਾ ਕੰਮ ਇਹ।
ਮੈਨੂੰ ਨਹੀਂ ਪਤਾ ਕਿਹਨੇ ਕੀਤਾ। ਹਾਂ, ਨਸ਼ਿਆਂ ਕਰਕੇ ਤੇਰਾ ਘਰ ਵੱਜ ਨਹੀਂ ਸਕਦਾ। ਛੋਟੇ ਦਾ ਕਿਵੇਂ ਜਵਾਕਾਂ ਜੱਲਿਆਂ ਵਾਲਾ ਹੋਇਆ ਵਾ। ਹੁਣ ਮੈਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੀ ਗੀ। ਠੀਕ ਆ, ਮੈਂ ਤਾਂ ਜਾਣੀ ਆ ਫਿਰ।
ਨਹੀਂ, ਬਹਿ ਜਾ ਮਾਸੀ, ਕੋਈ ਨਾ।
ਨਹੀਂ ਬਸ, ਮੈਂ ਬਹੁਤ ਰੱਜ ਲਈ ਇੱਥੋਂ, ਤੁਸੀਂ ਮੇਰੇ ਬਹੁਤ ਖੇਹ ਪਵਾਈ ਆ। ਅੱਜ ਮੇਰੀ ਭੈਣ ਜਿਉਂਦੀ ਹੁੰਦੀ ਨਾ, ਅੱਜ ਇਹ ਕੰਮ ਮੈਨੂੰ ਵੇਖਣਾ ਨਹੀਂ ਪੈਣਾ ਸੀ। ਲੈ, ਨਸ਼ਿਆਂ ਦੇ ਪੱਟੇ ਘਰ ਨਹੀਂ ਕਦੇ ਲੋਟ ਆਉਂਦੇਗੇ। ਨਹੀਂ ਇਹਦਾ ਘਰ ਵੱਜ ਜਾਣਾ ਸੀ। ਮੈਂ ਤਾਂ ਬਹੁਤ ਸੋਚਿਆ ਸੀ ਅੱਜ ਮੇਰੀ ਭੈਣ ਹੁੰਦੀ ਸਾਰਾ ਕੰਮ ਹੋ ਜਾਣਾ ਸੀ। ਮੈਨੂੰ ਤਾਂ ਦੁਖੀ ਕਰਤਾ ਇਹਨਾਂ ਨੇ। ਮਰਜ਼ੀਆਂ ਕਰੋ ਜੋ ਤੁਹਾਡੇ ਵੱਸ ਆ।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ। ਅਸੀਂ ਦੋਸਤੋ ਤੁਹਾਨੂੰ ਛੋਟਾ ਜਿਹਾ ਮੈਸੇਜ ਦਿੱਤਾ ਇਹਦੇ ਵਿੱਚ ਵੀ ਨਸ਼ੇ ਘਰਾਂ ਨੂੰ ਬਰਬਾਦ ਕਰ ਦਿੰਦੇ ਆ। ਨਸ਼ੇ ਛੱਡੋ, ਕੋਹੜ ਵੱਢੋ, ਇਸ ਨਾਲ ਕਈ ਜ਼ਿੰਦਗੀਆਂ ਬਰਬਾਦ ਹੋ ਜਾਂਦੀਆਂ।
ਤੇ ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਸਾਡੀ ਹੌਸਲਾ ਅਫਜ਼ਾਈ ਹੋਵੇ ਤੇ ਅਸੀਂ ਤੁਹਾਡੇ ਲਈ ਪਰਿਵਾਰ ਵਿੱਚ ਬਹਿ ਕੇ ਵੇਖਣ ਵਾਲੀਆਂ ਹੋਰ ਵਧੀਆ ਤੋਂ ਵਧੀਆ ਵੀਡੀਓਜ਼ ਲੈ ਕੇ ਆਉਂਦੇ ਰਹੀਏ।
ਧੰਨਵਾਦ ਜੀ।